ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸਥਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ, ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੌਵੇਂ ਪਾਤਸ਼ਾਹ ਜੀ ਨੇ ਦੋ ਵਾਰੀ ਆਪਣੇ ਪਾਵਨ ਪਵਿੱਤਰ ਚਰਨ ਪਾ ਕੇ ਇਸ ਸਥਾਨ ਨੂੰ ਪਵਿੱਤਰ ਕੀਤਾ, ਜੋ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੋ ਪਹਿਲੀ ਵਾਰ ਆਏ ਤਾਂ ਭਾਈ ਮੁਗਲੂ ਜੀ, ਜੋ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਬਹੁਤ ਪਿਆਰਾ ਤੇ ਬਹਾਦਰ ਸੂਰਮਾ ਸਿੱਖ ਸੀ, ਜੋ ਭਾਈ ਮੁਗਲੂ ਜੀ ਇਸ ਨਗਰ ਦੇ ਵਿੱਚ ਜੰਮਿਆ ਪਲਿਆ, ਇਸ ਨਗਰ ਦੀਆਂ ਗਲੀਆਂ ਦੇ ਵਿੱਚ ਖੇਡਦਿਆਂ ਜਵਾਨ ਹੋਇਆ। ਜਵਾਨ ਅਵਸਥਾ ਦੇ ਵਿੱਚ ਭਾਈ ਮੁਗਲੂ ਜੀ ਮੇਰੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਫੌਜ ਦੇ ਵਿੱਚ ਭਰਤੀ ਹੋਏ। ਜਿੰਨੀਆਂ ਵੀ ਗੁਰੂ ਜੀ ਨੇ ਜੰਗਾਂ ਯੁੱਧਾਂ ਕੀਤੀਆਂ, ਤਾਂ ਸਾਰੀਆਂ ਜੰਗਾਂ ਯੁੱਧਾਂ ਦੇ ਵਿੱਚ ਭਾਈ ਮੁਗਲੂ ਜੀ ਬੜੀ ਵੀਰਤਾ ਦੇ ਨਾਲ ਬੈਰੀਆਂ ਦੇ ਨਾਲ ਜੰਗ ਕਰਦੇ ਰਹੇ। ਪਰ ਇਹਦੇ ਵਿੱਚੋਂ ਇੱਕ ਵਿਸ਼ੇਸ਼ ਜੰਗ ਮਹਾਰਾਜ ਦੀ ਜੰਗ, ਜੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਵੱਲੋਂ ਸੋਲਾਂ ਸੌ ਤੇਤੀ ਈਸਵੀ ਦੇ ਵਿੱਚ ਲੜੀ ਗਈ। ਕੁਝ ਇਤਿਹਾਸਕਾਰ ਸੋਲਾਂ ਸੌ ਪੈਂਤੀ ਦੇ ਵਿੱਚ ਵੀ ਕਹਿੰਦੇ ਐ, ਪਰ ਜਦੋਂ ਮਹਾਰਾਜ ਦੀ ਜੰਗ ਹੋਈ ਉਸ ਵੇਲੇ ਲੱਲਾ ਵੇਗ ਵਰਗੇ ਆਪਣੇ ਭਰਾ ਨੂੰ, ਆਪਣੇ ਪੁੱਤਰਾਂ ਨੂੰ, ਆਪਣੇ ਭਾਣਜੇ ਨੂੰ ਨਾਲ ਲੈ ਕੇ ਗੁਰੂ ਜੀ ਤੇ ਗੁਰੂ ਕੀਆਂ ਫੌਜਾਂ ਤੇ ਚੜ੍ਹਾਈ ਕਰਕੇ ਆਈ। ਮਹਾਰਾਜ ਦੀ ਜੰਗ ਦੋਨੇ ਧਿਰਾਂ ਦੇ ਆਹਮਣੋ ਸਾਹਮਣੇ ਹੋਈ, ਜਿੱਥੇ ਗੁਰੂ ਜੀ ਦੇ ਹੋਰ ਜਰਨੈਲਾਂ ਨੇ, ਗੁਰੂ ਜੀ ਦੇ ਫੌਜੀਆਂ ਨੇ ਬੈਰੀਆਂ ਦੇ ਦੰਦ ਖੱਟੇ ਕੀਤੇ, ਬੜੀ ਬਹਾਦਰੀ ਦੇ ਨਾਲ ਬੈਰੀਆਂ ਦੇ ਨਾਲ ਲੜਨਾ ਕੀਤਾ। ਉਥੇ ਭਾਈ ਮੁਗਲੂ ਜੀ ਸੀ ਜੋ, ਉਹ ਭਾਈ ਮੁਗਲੂ ਜੀ ਉਹ ਵੀ ਵੈਰੀਆਂ ਦੇ ਨਾਲ ਹਿੱਕ ਡਾਹ ਕੇ ਲੜੀ। ਤਾਂ ਜੰਗ ਦੇ ਵਿੱਚ ਬੜੇ ਉਹਨਾਂ ਨੇ ਆਪਣੀ ਵੀਰਤਾ ਦੇ ਜੌਹਰ ਦਿਖਾਏ, ਬੜੀ ਵੀਰਤਾ ਦੇ ਨਾਲ ਉਹ ਜੰਗ ਲੜੀ। ਤਾਂ ਜਦੋਂ ਉਹ ਜੰਗ ਗੁਰੂ ਜੀ ਦੇ ਹੱਥ ਆਈ, ਵੈਰੀਆਂ ਦੀ ਹਾਰ ਹੋਈ, ਉਸ ਵੇਲੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੰਗੇ ਮੈਦਾਨ ਦੇ ਵਿੱਚ ਜਾਂਦੇ ਹੈ। ਜੰਗੇ ਮੈਦਾਨ ਦੇ ਵਿੱਚ ਸਤਿਗੁਰੂ ਜੀ ਕੱਲੇ ਕੱਲੇ ਸਿੱਖ ਨੂੰ ਜਿਹੜਾ ਜ਼ਖਮੀ ਹੋਇਆ ਪਿਆ ਉਹਦੀ ਸੰਭਾਲ ਕਰਦੇ ਹੈ, ਜਿਹੜਾ ਸ਼ਹੀਦ ਹੋਇਆ ਪਿਆ ਉਹਦੇ ਸਰੀਰ ਦੀ ਸੰਭਾਲ ਕਰਦੇ ਹੈ। ਇੱਦਾਂ ਜ਼ਖਮੀਆਂ ਨੂੰ ਸੰਭਾਲਦਿਆਂ, ਸ਼ਹੀਦ ਹੋਇਆਂ ਨੂੰ ਸੰਭਾਲਦਿਆਂ ਜਦੋਂ ਜੰਗੇ ਮੈਦਾਨ ਦੇ ਵਿੱਚ ਅੱਗੇ ਵਧੇ ਤਾਂ ਜੰਗੇ ਮੈਦਾਨ ਦੇ ਵਿੱਚ ਇੱਕ ਸਿੱਖ ਜਿਹਦਾ ਮੁਖ ਖੂਨ ਦੇ ਨਾਲ ਲੱਥ-ਪੱਥ ਹੋਇਆ, ਬੜੀ ਜ਼ਖਮੀ ਹਾਲਤ ਦੇ ਵਿੱਚ ਪਿਆ। ਉਸ ਵੇਲੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਦੇਖਿਆ, ਇਸ ਸਿੱਖ ਦੇ ਆਲੇ ਦੁਆਲੇ ਬੜੇ ਹੀ ਵੈਰੀ ਵੱਢੇ ਕੱਟੇ ਪਏ ਸੀ ਅਤੇ ਪਰ ਇਹ ਸਿੱਖ ਅਜੇ ਜੰਗੀ ਮੈਦਾਨ ਦੇ ਵਿੱਚ ਸਹਿਕ ਰਿਹਾ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਗਏ, ਜਾ ਕੇ ਉਸ ਸਿੱਖ ਦਾ ਸੀਸ ਚੁੱਕ ਕੇ ਆਪਣੀ ਗੋਦੀ ਦੇ ਵਿੱਚ ਰੱਖ ਲਿਆ ਅਤੇ ਕੱਪੜੇ ਦੇ ਨਾਲ ਉਸ ਸਿੱਖ ਦੇ ਮੁਖ ਨੂੰ ਸਾਫ਼ ਕੀਤਾ, ਪਾਣੀ ਲੈ ਕੇ ਸਿੱਖ ਦੇ ਮੂੰਹ ਮੂੰਹ ਦੇ ਵਿੱਚ ਪਾਇਆ। ਤਾਂ ਕਹਿੰਦੇ ਉਸ ਵੇਲੇ ਉਹ ਸਿੱਖ ਨੇ ਅੱਖਾਂ ਖੋਲ੍ਹੀਆਂ, ਵੇਖਿਆ, ਹੈਰਾਨ ਹੈ, ਅੱਜ ਮੇਰਾ ਸੀਸ ਮੇਰੀ ਸੱਚੀ ਸਰਕਾਰ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਜੀ ਦੀ ਪਾਵਨ ਗੋਦ ਦੇ ਵਿੱਚ। ਉਹ ਸਿੱਖ ਦੇ ਹੱਥ ਜੁੜ ਗਏ। ਸਤਿਗੁਰੂ ਜੀ ਨੇ ਉਸ ਵੇਲੇ ਆਵਾਜ਼ ਦਿੱਤੀ, ਪਾਤਸ਼ਾਹ ਕਹਿਣ ਲੱਗੇ, ਭਾਈ ਮੁਗਲੂ। ਸਿੱਖ ਨੇ ਚੰਗੀ ਤਰ੍ਹਾਂ ਵੇਖਿਆ, ਵਾਕਈ ਮੇਰੀ ਸਰਕਾਰ ਦੀ ਗੋਦ ਦੇ ਵਿੱਚ ਆ ਮੈਂ। ਪਾਤਸ਼ਾਹ ਕਹਿਣ ਲੱਗੇ, ਭਾਈ ਮੁਗਲੂ, ਤੈਂ ਬਹੁਤ ਬਹਾਦਰੀ ਦੇ ਨਾਲ ਜੰਗ ਲੜੀ, ਜਿੱਥੇ ਹੋਰ ਜਰਨੈਲਾਂ ਨੇ ਆਪਣੀ ਵੀਰਤਾ ਦਿਖਾਈ, ਤੈਂ ਵੀ ਆਪਣੀ ਬਹੁਤ ਵੀਰਤਾ ਦਿਖਾਈ। ਤਾਂ ਅੱਜ ਅਸੀਂ ਤੇਰੇ ਤੋਂ ਬੜੇ ਤਰੁੱਠੇ ਹਾਂ, ਗੁਰੂ ਨਾਨਕ ਦਾ ਘਰ ਤੇਰੇ ਤੋਂ ਪ੍ਰਸੰਨ ਹੈ, ਅੱਜ ਗੁਰੂ ਦੇ ਕੋਲੋਂ ਮੰਗ ਲੈ ਜੋ ਵੀ ਕੁਛ ਮੰਗਣਾ ਹੈ। ਤਾਂ ਉਸ ਵੇਲੇ ਭਾਈ ਮੁਗਲੂ ਦੇ ਹੱਥ ਜੁੜ ਗਏ, ਕਹਿਣ ਲੱਗਿਆ, ਦਾਤਾ, ਆਪ ਦੀਆਂ ਦਿੱਤੀਆਂ ਸਭ ਦਾਤਾਂ ਨੇ। ਪਾਤਸ਼ਾਹ ਕਹਿਣ ਲੱਗੇ, ਨਹੀਂ ਭਾਈ ਮੁਗਲੂਆ, ਜੋ ਵੀ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਅੱਜ ਮੰਗੇਗਾ ਉਹੀ ਤੈਨੂੰ ਮਿਲੇਗਾ।
ਤਾਂ ਭਾਈ ਮੁਗਲੂ ਕਹਿਣ ਲੱਗਿਆ, ਨਹੀਂ ਦਾਤਾ, ਬਸ ਆਪ ਦੇ ਚਰਨਾਂ ਦਾ ਪਿਆਰ ਹੀ ਚਾਹੀਦਾ, ਹੋਰ ਚਾਹੀਦਾ ਹੀ ਕੁਛ ਨਹੀਂ, ਕੋਈ ਦੁਨੀਆਦਾਰੀ ਦੀਆਂ ਵਸਤੂਆਂ ਕੁਛ ਨਹੀਂ ਚਾਹੀਦਾ। ਤਾਂ ਕਹਿੰਦੇ ਗੁਰਮੁਖ ਪਿਆਰਿਓ, ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ, ਨਹੀਂ ਭਾਈ ਮੁਗਲੂਆ, ਗੁਰੂ ਪੀਰ ਦਾ ਬਚਨ ਨਹੀਂ ਮੋੜਿਆ ਕਰਦੇ। ਸਾਡਾ ਤੀਸਰਾ ਬਚਨ ਹੈ, ਜੋ ਵੀ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਮੰਗੇਗਾ, ਗੁਰੂ ਨਾਨਕ ਦਾ ਘਰ ਅੱਜ ਤਰੁੱਠ ਕੇ ਤੈਨੂੰ ਤੇਰੀ ਝੋਲੀ ਦੇ ਵਿੱਚ ਤੇਰੀ ਮੰਗ ਪਾਵੇਗਾ। ਤਾਂ ਕਹਿੰਦੇ ਉਸ ਵੇਲੇ ਭਾਈ ਮੁਗਲੂ ਨੇ ਕੋਈ ਦੁਨੀਆ ਦੀ ਵਸਤੂ ਨਹੀਂ ਮੰਗੀ, ਕੋਈ ਦੁਨੀਆ ਦੇ ਪਦਾਰਥ ਨਹੀਂ ਮੰਗੇ, ਕੋਈ ਦੁਨੀਆ ਦਾ ਰਾਜ ਨਹੀਂ ਮੰਗਿਆ, ਧਨ ਦੌਲਤਾਂ ਨਹੀਂ ਮੰਗੀਆਂ, ਕਿਉਂਕਿ ਜਿਹੜਾ ਭਾਈ ਮੁਗਲੂ ਸੀ ਉਹ ਜੀਵਨ ਕਮਾ ਚੁੱਕਿਆ ਸੀ, ਉਹਦੀ ਇਹ ਸਥਿਤੀ ਬਣ ਚੁੱਕੀ ਸੀ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਚਾਹੂੰ ਚਰਨ ਕਮਲ ਕਮਲਾਰੇ। ਉਹ ਸਥਿਤੀ ਉਹਦੀ ਬਣ ਚੁੱਕੀ ਸੀ, ਮੈਨੂੰ ਰਾਜ ਦੀ ਲੋੜ ਨਹੀਂ ਹੈ ਦਾਤਾ, ਅੱਜ ਤੇਰੀ ਗੋਦ ਦੇ ਵਿੱਚ ਪਿਆ ਮੁਕਤੀ ਦੀ ਲੋੜ ਨਹੀਂ ਦਾਤਾ, ਤੇਰੇ ਚਰਨਾਂ ਦਾ ਪਿਆਰ ਮਿਲੇ। ਜੇ ਹੁਣ ਬਖਸ਼ਿਸ਼ ਕਰਨੀ ਲੱਗਿਆ। ਤਾਂ ਭਾਈ ਮੁਗਲੂ ਕਹਿਣ ਲੱਗਿਆ, ਮੇਰੀ ਇੱਕੋ ਹੀ ਮੰਗ ਹੈ, ਅੱਜ ਮੈਂ ਜੰਗੇ ਮੈਦਾਨ ਦੇ ਵਿੱਚ ਮਰ ਚੱਲਿਆ ਸੀ, ਮੇਰੇ ਮਰਦੇ ਜਾਂਦੇ ਦੇ ਮੁਖ ਦੇ ਵਿੱਚ ਪਾਣੀ ਪਾਇਆ, ਤਾਂ ਫਿਰ ਮੈਨੂੰ ਮਰਦੇ ਨੂੰ ਆਪਣੀ ਗੋਦ ਦਿੱਤੀ, ਮੈਨੂੰ ਮਰਦੇ ਨੂੰ ਸੰਭਾਲਿਆ। ਪਾਤਸ਼ਾਹ, ਜੇ ਹੁਣ ਮੰਗ ਦੇਣ ਲੱਗੇ ਹੋ ਤਾਂ ਕਿਰਪਾ ਕਰ ਦਿਓ, ਜਿਸ ਤਰ੍ਹਾਂ ਦਿਨ ਮੇਰਾ ਅੰਤ ਸਮਾਂ ਹੋਵੇ, ਮੈਂ ਜਿੱਥੇ ਵੀ ਹੋਵਾਂ, ਤਾਂ ਫਿਰ ਉਸ ਵੇਲੇ ਮੇਰੇ ਮਰਨੇ ਨੂੰ ਸੰਭਾਲ ਲਿਓ। ਜਿੱਦਾਂ ਅੱਜ ਤੁਹਾਡੀ ਗੋਦ ਦੇ ਵਿੱਚ ਮੇਰਾ ਸੀਸ ਹੈ, ਇੱਦਾਂ ਹੀ ਉਹਦੇ ਤੁਹਾਡੀ ਗੋਦ ਦੇ ਵਿੱਚ ਮੇਰਾ ਸੀਸ ਹੋਵੇ, ਮੇਰਾ ਅੰਤਲਾ ਸਵਾਸ ਤੁਹਾਡੀ ਗੋਦ ਦੇ ਵਿੱਚ ਆਵੇ। ਤਾਂ ਗੁਰੂ ਤੇ ਹਰਗੋਬਿੰਦ ਪਾਤਸ਼ਾਹ ਮਹਾਰਾਜ ਚੁੱਪ ਹੋ ਗਏ। ਤਾਂ ਭਾਈ ਮੁਗਲੂ ਕਹਿਣ ਲੱਗਿਆ, ਦਾਤਾ ਮੰਗੇ ਤਾਂ ਮੰਗੇ ਹੀ ਕੁਛ ਨਹੀਂ, ਸਿਰਫ ਇੱਕੋ ਹੀ ਮੰਗ ਮੰਗੀ ਏ, ਮੇਰੇ ਮਰਨੇ ਨੂੰ ਸੰਭਾਲ ਲਿਓ। ਪਰ ਆਪ ਜੀ ਚੁੱਪ ਹੋ ਗਏ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਫੇਰ ਚੁੱਪ ਨੇ। ਦੁਬਾਰਾ ਫੇਰ ਭਾਈ ਮੁਗਲੂ ਬੇਨਤੀ ਕਰਦਾ, ਦਾਤਾ ਮੈਂ ਮੰਗਿਆ ਕੁਛ ਨਹੀਂ ਹੈ, ਮੈਂ ਤਾਂ ਸਿਰਫ ਇੱਕੋ ਮੰਗ ਮੰਗੀ ਹੈ। ਹੁਣੇ ਤਾਂ ਤੁਸੀਂ ਕਹਿੰਦੇ ਸੀ ਭਾਈ ਮੁਗਲੂਆ ਮੰਗ ਜੋ ਮੰਗੇਗਾ, ਗੁਰੂ ਨਾਨਕ ਦਾ ਘਰ ਤੇਰੇ ਤੇ ਤਰੁੱਠ ਹੈ, ਤੇਰੀ ਝੋਲੀ ਦੇ ਵਿੱਚ ਉਹੀ ਮੰਗ ਦੀ ਦਾਤ ਪਾਵਾਂਗੇ।
ਤਾਂ ਕਹਿੰਦੇ ਗੁਰੂ ਜੀ ਉਸ ਵੇਲੇ ਫੇਰ ਚੁੱਪ ਰਹੇ। ਪਰ ਭਾਈ ਮੁਗਲੂ ਨੇ ਮੰਗਿਆ ਕੀ? ਕਿ ਮੇਰੇ ਮਰਨੇ ਨੂੰ ਸੰਭਾਲ ਲੈਣਾ। ਕਿਉਂ ਜਿਹੜਾ ਗੁਰੂ ਕਾ ਸਿੱਖ ਹੈ ਉਹ ਕਦੇ ਮੌਤ ਦੇ ਕੋਲੋਂ ਨਹੀਂ ਡਰਦਾ। ਬਾਬਾ ਕਬੀਰ ਜੀ ਕਹਿੰਦੇ ਆ, ਕਬੀਰ ਜਿਸ ਮਰਨੇ ਤੇ ਜੱਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਪਰ ਕਿਤੇ ਗੁਰੂ ਦਾ ਹੋ ਕੇ ਮਰ ਜਾਵੇ। ਤਾਂ ਕਹਿੰਦੇ ਜਦੋਂ ਤੀਸਰੀ ਵਾਰ ਫਿਰ ਭਾਈ ਮੁਗਲੂ ਕਹਿਣ ਲੱਗਿਆ, ਦਾਤਾ ਆਪ ਜੀ ਕਿਰਪਾ ਕਰ ਦਿਓ, ਜੇ ਦਾਤ ਝੋਲੀ 'ਚ ਪਾਉਣ ਲੱਗੇ ਤਾਂ ਇਹੀ ਦਾਤ ਮੇਰੀ ਝੋਲੀ 'ਚ ਪਾ ਦਿਓ, ਆਪਣੇ ਮੁਖ ਤੋਂ ਕਹਿ ਦਿਓ ਭਾਈ ਮੁਗਲੂਆ ਅਸੀਂ ਤੇਰਾ ਮਰਨਾ ਸੰਭਾਲਾਂਗੇ। ਤਾਂ ਉਸ ਵੇਲੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਕਹਿਣ ਲੱਗੇ, ਭਾਈ ਮੁਗਲੂ ਜੀ ਅਸੀਂ ਕਿੱਦਾਂ ਕਹਿ ਦਈਏ ਤੇਰੇ ਮਰਨੇ ਨੂੰ ਸੰਭਾਲਾਂਗੇ, ਕਿਉਂਕਿ ਜਦੋਂ ਤੈਂ ਸੰਸਾਰ ਤੋਂ ਜਾਣਾ ਹੈ ਉਸ ਤੋਂ ਪਹਿਲਾਂ ਅਸੀਂ ਆਪਣੇ ਸਰੀਰ ਰੂਪੀ ਚੋਲੇ ਨੂੰ ਸਮੇਟ ਲੈਣਾ ਹੈ। ਅਸੀਂ ਇਸ ਸੰਸਾਰ ਤੋਂ ਸਰੀਰਕ ਤੌਰ ਤੇ ਪਹਿਲਾਂ ਚਲਿਆ ਜਾਣਾ ਹੈ, ਫਿਰ ਤੇਰੇ ਨਾਲ ਕਿੱਦਾਂ ਬਚਨ ਕਰ ਲਈਏ। ਤਾਂ ਭਾਈ ਮੁਗਲੂ ਬੜਾ ਸਿਆਣਾ ਸਿੱਖ ਸੀ, ਕਹਿਣ ਲੱਗਿਆ, ਦਾਤਾ ਸਿਰਫ ਚੋਲਾ ਹੀ ਬਦਲਣਾ ਹੈ, ਜੋਤ ਤਾਂ ਉਹੀ ਰਹਿਣੀ ਹੈ, ਜਿਹੜੇ ਵੀ ਰੂਪ ਦੇ ਵਿੱਚ ਹੋਵੋ ਤਾਂ ਫਿਰ ਉਸੇ ਰੂਪ ਦੇ ਵਿੱਚ ਮੇਰੇ ਮਰਨੇ ਨੂੰ ਸੰਭਾਲ ਲੈਣਾ। ਤਾਂ ਕਹਿੰਦੇ ਉਸ ਵੇਲੇ ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ, ਚੰਗਾ ਫਿਰ ਸਿੱਖਾ, ਠੀਕ ਹੈ ਭਾਈ, ਜਦੋਂ ਵੀ ਤੇਰਾ ਅੰਤ ਵੇਲਾ ਹੋਵੇਗਾ, ਤੂੰ ਜਿੱਥੇ ਵੀ ਹੋਵੇਂਗਾ, ਅਸੀਂ ਅੰਤ ਵੇਲੇ ਤੇਰੇ ਮਰਨੇ ਨੂੰ ਸੰਭਾਲਾਂਗੇ, ਅੰਤ ਵੇਲੇ ਤੈਨੂੰ ਦੀਦਾਰ ਦੇਵਾਂਗੇ। ਪਰ ਸਤਿਗੁਰੂ ਜੀ ਕਹਿਣ ਲੱਗੇ, ਏਦਾਂ ਕਰੀਂ ਸਾਨੂੰ ਪਛਾਣ ਲਈਂ। ਪਰ ਗੁਰੂ ਦਾ ਸਿੱਖ ਬੜਾ ਸਿਆਣਾ ਸੀ, ਕਹਿਣ ਲੱਗਿਆ, ਸਤਿਗੁਰੂ ਜੀ ਗੁਰੂ ਅਗਾਧ ਹੈ, ਗੁਰੂ ਅਗੰਮ ਹੈ, ਗੁਰੂ ਅਗੋਚਰ ਹੈ, ਤਾਂ ਫਿਰ ਅਜੇ ਤੱਕ ਤਾਂ ਪਾਤਸ਼ਾਹ ਮੈਂ ਆਪਣੇ ਆਪ ਨੂੰ ਨਹੀਂ ਪਛਾਣ ਸਕਿਆ, ਮੇਰੇ ਵਿੱਚ ਤਾਕਤ ਕਿੱਥੋਂ ਮੈਂ ਗੁਰੂ ਨੂੰ ਪਛਾਣ ਲਵਾਂ। ਤਾਂ ਸਤਿਗੁਰੂ ਜੀ ਕਹਿਣ ਲੱਗੇ, ਚੰਗਾ ਭਾਈ ਮੁਗਲੂਆ, ਤੈਨੂੰ ਪਛਾਣ ਵੀ ਆ ਜਾਵੇਗੀ, ਪਰ ਇੱਕ ਗੱਲ ਕਰੀਂ ਵੀ ਜਿਸ ਦਿਨ ਅਸੀਂ ਆਉਣਾ ਹੈ ਤਾਂ ਹਵੇਲੀ ਦੇ ਬੂਹੇ ਖੁੱਲ੍ਹੇ ਰੱਖੀਂ, ਆਪਣਾ ਘਰ ਦਾ ਦਰਵਾਜ਼ਾ ਨਾ ਬੰਦ ਕਰੀਂ, ਜਦ ਜਿੱਥੇ ਵੀ ਤੇਰਾ ਅੰਤ ਵੇਲਾ ਹੋਵੇ ਅਸੀਂ ਜ਼ਰੂਰ ਤੈਨੂੰ ਦੀਦਾਰ ਦੇਵਾਂਗੇ। ਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਮਹਾਰਾਜ ਦੀ ਜੰਗ ਵਾਲੀ ਥਾਂ ਤੇ ਜੰਗੀ ਮੈਦਾਨ ਦੇ ਵਿੱਚ ਇਸ ਗੰਢੂਆਂ ਨਗਰ, ਜੋ ਸੰਗਰੂਰ ਜ਼ਿਲ੍ਹੇ ਦਾ ਤਹਿਸੀਲ ਸੁਨਾਮ ਪਿੰਡ ਗੰਢੂਆਂ ਪੈਂਦਾ ਹੈ, ਇੱਥੋਂ ਦਾ ਵਾਸੀ ਉਹ ਭਾਈ ਮੁਗਲੂ, ਤਾਂ ਉਹਦੇ ਨਾਲ ਅੰਤ ਵੇਲੇ ਦਰਸ਼ਨ ਦੇਣ ਦਾ ਬਚਨ ਕੀਤਾ। ਤਾਂ ਫਿਰ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਬਚਨ ਦਿੱਤਾ ਅਤੇ ਜ਼ਖਮੀ ਨੂੰ ਸੰਭਾਲਿਆ ਤਾਂ ਤੰਬੂਆਂ ਦੇ ਵਿੱਚ ਭੇਜਿਆ। ਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਮਲਮ ਪੱਟੀਆਂ ਕੀਤੀਆਂ ਅਤੇ ਕੁਝ ਸਮਾਂ ਪੈਣ ਤੋਂ ਬਾਅਦ ਭਾਈ ਮੁਗਲੂ ਜੀ ਰਾਜੀ ਹੋ ਗਿਆ, ਉਹਦੇ ਜ਼ਖਮ ਠੀਕ ਹੋ ਗਏ, ਤੰਦਰੁਸਤ ਹੋ ਗਿਆ। ਤਾਂ ਫਿਰ ਇਦਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਬਚਨ ਉਸ ਭਾਈ ਮੁਗਲੂ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਕੋਲੋਂ ਆਪਣੀ ਝੋਲੀ ਦੇ ਵਿੱਚ ਪਵਾਇਆ। ਤਾਂ ਆਓ ਗੁਰਮੁਖ ਪਿਆਰਿਓ, ਇਹ ਸਾਡਾ ਇਸ ਵੀਡੀਓ ਦਾ ਪਹਿਲਾ ਪਾਰਟ ਹੈ, ਤਾਂ ਇਹਦਾ ਜਿਹੜਾ ਦੂਸਰਾ ਪਾਰਟ ਅਸੀਂ ਛੇਤੀ ਹੀ ਆਪ ਦੇ ਸਾਹਮਣੇ ਹਾਜ਼ਰ ਕਰਾਂਗੇ। ਰਹਿੰਦੇ ਇਤਿਹਾਸ ਨੂੰ ਅਗਲੇ ਪਾਰਟਾਂ ਦੇ ਵਿੱਚ ਹੌਲੀ ਹੌਲੀ ਸਾ ਪਾਰਟ ਬਣਾ ਕੇ ਇਹ ਸੰਗਤ ਦੇ ਨਾਲ ਸਾਂਝੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।